ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਲਾਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਲਾਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਬੇਰੁਜ਼ਗਾਰ ਲਾਈਨਮੈਨ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਮੁੱਖ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਯੂਨੀਅਨ ਮੈਂਬਰ ਬੂਟਾ ਸਿੰਘ ਪਾਲ ਨੇ ਦੱਸਿਆ ਕਿ ਦੋ ਹਜ਼ਾਰ ਉੱਨੀ ਵਿੱਚ ਸਰਕਾਰ ਵੱਲੋਂ ਪੈਂਤੀ ਸੌ ਸਹਾਇਕ ਲਾਈਨਮੈਨ ਜਾਰੀ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਚੌਵੀ ਨੂੰ ਨੌਕਰੀਆਂ ਮਿਲ ਗਈਆਂ ਹਨ। ਬਾਕੀ ਸਾਡੇ ਅੱਠ ਸੌ ਸਾਥੀ ਬੇਰੁਜ਼ਗਾਰ ਹਨ, ਜਿਨ੍ਹਾਂ ਲਈ ਅਸੀਂ ਪਿਛਲੇ ਬਾਈ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਾਂ। ਬੂਟਾ ਸਿੰਘ ਨੇ ਦੱਸਿਆ ਕਿ ਸਾਡੇ ਤਿੰਨ ਸਾਥੀ ਅਬਲੋਵਾਲ ਪਾਣੀ ਦੀ ਟੈਂਕੀ ਉੱਪਰ ਚੜ੍ਹੇ ਹੋਏ ਹਨ ਤੇ ਮੌਸਮ ਵੀ ਬਹੁਤ ਖਰਾਬ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਉਸ ਲਈ ਪਾਵਰਕੌਮ ਸਟੇਟ ਕਾਰਪੋਰੇਸ਼ਨ ਜ਼ਿੰਮੇਵਾਰ ਹੋਵੇਗਾ।
ਕੀ ਮੰਗਿਆ, ਧਰਨਾ ਲਾਇਆ ਉਰੇ ਦੋਸਤੋ ਜੀ?
ਮੰਗਾਂ ਸਰ ਸਾਡੀਆਂ ਦੋ ਹਜ਼ਾਰ ਉੱਨੀ ਦੇ ਵਿੱਚ ਪੈਂਤੀ ਸੌ ਸਹਾਇਕ ਲਾਈਨਮੈਨਾਂ ਦਾ ਜੀ ਸਾਡਾ ਇਸ਼ਤਿਹਾਰ ਜਾਰੀ ਹੋਇਆ ਸੀ। ਉਹਦੇ ਵਿੱਚੋਂ ਤੇਈ ਸੌ ਚੁਰਾਨਵੇਂ ਬੰਦਿਆਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਜੀ। ਸੱਤ ਸੌ ਸੱਤਰ ਦੇ ਕਰੀਬ ਸਾਡੇ ਸਾਥੀ ਰੁਜ਼ਗਾਰ ਤੋਂ ਵਾਂਝੇ ਰਹਿੰਦੇ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਰੁਜ਼ਗਾਰ ਦਿੱਤਾ ਜਾਵੇ। ਇੱਕ ਸਾਲ ਦਸ ਮਹੀਨੇ ਹੋ ਗਏ ਜੀ, ਅੱਜ ਸਾਨੂੰ ਬਸ ਇੱਥੋਂ ਲਾਰਿਆਂ ਤੋਂ ਸਿਵਾਏ ਸਾਨੂੰ ਕੁਝ ਨਹੀਂ ਮਿਲਿਆ ਜੀ। ਬਸ ਅਸੀਂ ਲਾਰੇ ਲੈ ਕੇ ਹੀ ਮੁੜਾਂਗੇ ਜੀ।
ਕਿੰਨੀ ਕਿਉਂ ਪ੍ਰਸ਼ਾਸਨ ਮੀਟਿੰਗ ਵਗੈਰਾ ਹੋਈ? ਤੁਸੀਂ ਪਹਿਲਾਂ ਵੀ ਧਰਨਾ ਲਾਇਆ ਸੀ, ਕਿ ਹੱਲ ਕੀ ਨਿਕਲਿਆ?
ਸਰ, ਪਹਿਲਾਂ ਪਿੱਛੇ ਵੀ ਸਾਡਾ ਅਠਾਰਾਂ ਦਿਨਾਂ ਦਾ ਧਰਨਾ ਚੱਲਿਆ ਜੀ ਇੱਥੇ ਹੈੱਡ ਆਫਿਸ ਦੇ ਗੇਟ ਅੱਗੇ ਸ਼ਾਂਤਮਈ। ਸ਼ਾਂਤਮਈ ਨੂੰ ਤਾਂ ਇਹ ਧਰਨਾ ਹੀ ਨਹੀਂ ਸਮਝਦੇ ਜੀ। ਕਹਿੰਦੇ ਬ- ਇਹਨਾਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਬੈਠੇ ਆਪੀ ਬਸ ਥੱਕ ਕੇ ਉੱਠ ਕੇ ਵਗ ਜਾਣਗੇ। ਇਹਨਾਂ ਨੂੰ ਇਹ ਹੁੰਦਾ ਵੀ ਕੋਈ ਵਧੀਆ ਸੰਘਰਸ਼ ਕੋਈ ਕਰਨ, ਕੋਈ ਆਪਦੀ ਜਾਨ ਤੇ ਖੇਡ ਕੇ ਕੋਈ ਆਪਦਾ ਧਰਨਾ ਇਹੋ ਜਿਹਾ ਕਰਨ, ਗੇਟ ਬੰਦ ਕਰਨ ਜਾਂ ਵੀ ਆਪਦਾ ਟੈਂਕੀਆਂ ਟੂੰਕੀਆਂ ਤੇ ਚੜ੍ਹ ਕੇ ਛਾਲਾਂ ਮਾਰਨ, ਵੀ ਫੇਰ ਰੁਜ਼ਗਾਰ ਦੇਈਏ, ਕਿਉਂਕਿ ਫਿਰ ਰੁਜ਼ਗਾਰ ਦੇਣਗੇ, ਹਾਈਲਾਈਟ ਹੋਣਗੇ। ਅੱਜ ਇਹਨਾਂ ਨੇ ਕੋਈ ਇਹਨਾਂ ਦਾ ਅਹ,
ਅਗਲਾ ਸੰਘਰਸ਼ ਕਿਵੇਂ ਦਾ ਹੋਊਗਾ?
ਬੇਰੁਜ਼ਗਾਰਾਂ ਸਾਥੀ ਵੀ ਇਹਨਾਂ ਦਾ ਕੋਈ ਭਰੋਸੇਮੰਦ ਕੋਈ ਕਦਮ ਨਹੀਂ ਉਠਾਉਂਦੇ ਜੀ।
ਅਗਲਾ ਸੰਘਰਸ਼ ਕਿਵੇਂ ਦਾ ਹੋਊਗਾ?
ਅਗਲਾ ਸੰਘਰਸ਼ ਤਾਂ ਸਾਡਾ ਇਹੀ ਹੈ ਜੀ, ਫਿਰ ਸਾਡੇ ਤਿੰਨ ਸਾਥੀ ਅਬਲੋਵਾਲ ਟੈਂਕੀ ਉੱਪਰ ਚੜ੍ਹੇ ਹੋਏ ਆ ਜੀ। ਟੈਂਕੀ ਦੀ ਹਾਲਤ ਵੀ ਖਸਤਾ ਹੈ, ਉੱਤੋਂ ਮੌਸਮ ਵੀ ਖਰਾਬ ਹੈ, ਉੱਥੇ ਕੋਈ ਵੀ ਹਾਦਸਾ ਵਾਪਰਦਾ ਹੈ, ਉਹਦਾ ਮੈਨੇਜਮੈਂਟ, ਪਾਵਰਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਖੁਦ ਜ਼ਿੰਮੇਵਾਰ ਹੋਵੇ।
S M Z news Punjab ਲਈ ਪਟਿਆਲਾ ਤੋਂ ਕਿਸ਼ੋਰ ਕੁਮਾਰ ਦੀ ਰਿਪੋਰਟ।